ਹੁਣ ਇਹ ਲਿਖਣਾ ਪਏਗਾ ਅ, ਮੁੱਖ ਮੰਤਰੀ ਜੀ ਪੀ ਲਓ ਘੱਟ, ਪਰ ਮੀਡੀਆ ਤੇ ਨਾ ਮਾਰੋ ਸੱਟ, ਜਾਂ ਕਹਿਣਾ ਪੈਣਾ ਮੁੱਖ ਮੰਤਰੀ ਜੀ ਪੀ ਲਓ ਸਸਤੀ, ਸਾਨੂੰ ਦੇ ਦਿਓ ਇੱਕ ਵੱਡੀ ਭਰਤੀ। ਬਾਈ ਜੀ, ਮੁੱਖ ਮੰਤਰੀ ਵੋਟਾਂ ਤੋਂ ਪਹਿਲਾਂ ਇਹ ਕਹਿੰਦੇ ਹੁੰਦੇ ਸੀਗੇ ਆਉਣ ਤੋਂ ਪਹਿਲਾਂ ਕਿ ਜੀ ਸਵਾਲ ਕਰਨੇ ਚਾਹੀਦੇ ਲੀਡਰਾਂ ਨੂੰ। ਜਿਹੜੇ ਲੀਡਰ ਵੋਟਾਂ ਤੋਂ ਪਹਿਲਾਂ ਗੱਪ ਮਾਰ ਜਾਂਦੇ ਆ, ਉਹਨਾਂ ਨੂੰ ਤੁਸੀਂ ਸਵਾਲ ਪੁੱਛਣ ਦਾ ਤੁਹਾਡਾ ਹੱਕ ਹੈ। ਜਦੋਂ ਹੁਣ ਮੁੱਖ ਮੰਤਰੀ ਬਣ ਗਏ ਹੋ ਤੇ ਉਹਨਾਂ ਨੂੰ ਸਵਾਲ ਪੁੱਛਦੇ ਆ ਤਾਂ ਕੀ- ਬਦਲੇ 'ਚ ਕੀ ਪਰਚੇ ਦਰਜ ਕੀਤੇ ਜਾ ਰਹੇ ਹੈਗੇ। ਪਰ ਇਹਨਾਂ ਵੇਲੇ ਕ੍ਰਾਂਤੀ ਕੀ ਹੈ? ਟਰਾਲੀ ਚੋਰ ਕ੍ਰਾਂਤੀ, ਕਾਗਜ਼ ਚੋਰ ਕ੍ਰਾਂਤੀ, ਪਾਥੀ ਚੋਰ ਕ੍ਰਾਂਤੀ ਤੇ ਜਿਹੜੀ ਆਪਾਂ ਇਹ ਅ, ਲੈਟਰੀਨਾਂ ਦਾ ਉਦਘਾਟਨ ਕਰਨ ਵਾਲੀ ਕ੍ਰਾਂਤੀ ਆਈ ਹੈਗੀ।
ਲੀਡਰ ਨੇ ਜਿਹੜੇ ਉਹ ਤਾਂ ਅਨੇਕਾਂ ਵਾਰ ਇਲੈਕਸ਼ਨ ਲੜ ਸਕਦੇ ਆ, ਉਹਨਾਂ ਲਈ ਕੋਈ ਉਮਰ ਹੱਦ ਨਹੀਂ, ਸੀਮਾ ਨਹੀਂ ਹੈਗੀ, ਪਰ ਬੇਰੁਜ਼ਗਾਰ ਜਿਹੜੇ ਸੈਂਤੀ ਸਾਲ ਟੱਪ ਜਾਂਦਾ ਜਨਰਲ ਕੈਟਾਗਰੀ ਦਾ ਬੇਰੁਜ਼ਗਾਰ, ਉਹ ਕਿਸੇ ਭਰਤੀ 'ਚ ਬੈਠਣ ਜੋਗਾ ਨਹੀਂ ਰਹਿੰਦਾ। ਤਾਂ ਹਾਲੇ ਤੱਕ ਕਿਸੇ ਨੇ ਆ ਕੇ ਉੱਥੇ ਬੇਰੁਜ਼ਗਾਰਾਂ ਨੂੰ ਇੰਨੀ ਸਰਦੀ ਦੇ ਬਾਵਜੂਦ ਇਹ ਨਹੀਂ ਪੁੱਛਿਆ ਵੀ ਤੁਹਾਡੀ ਮੰਗ ਕੀ ਹੈ ਤਾਂ ਜਾਂ ਤੁਹਾਡੇ ਮਸਲੇ ਕੀ ਨੇ।
ਬਠਿੰਡੇ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਵੱਡਾ ਵਿਸ਼ਾਲ ਇਕੱਠ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਸਾਨੂੰ, ਤੇ ਪੱਤਰਕਾਰ ਭਾਈਚਾਰੇ ਦੇ ਹੱਕ ਦੇ ਵਿੱਚ ਆ ਜਿਹੜੀ ਉਹ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈਗੀ ਆ। ਤਾਂ ਅਜਿਹੇ ਸਮੇਂ ਦੇ ਦੌਰਾਨ ਆ ਜਿਹੜਾ ਬੇਰੁਜ਼ਗਾਰ ਵੀ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਦੂਰੋਂ ਦੂਰੋਂ ਪਹੁੰਚੇ ਹੈਗੇ ਆ। ਸਾਡੇ ਨਾਲ ਬੇਰੁਜ਼ਗਾਰ ਸਾਂਝਾ ਮੋਰਚਾ ਤੋਂ ਆਗੂ ਪਹੁੰਚੇ ਹੈਗੇ ਆ, ਤਾਂ ਆਪਾਂ ਇਹਨਾਂ ਤੋਂ ਜਾਣਾਂਗੇ ਕਿ ਕਿੱਥੋਂ ਆਏ ਨੇ ਇਹ, ਬਠਿੰਡੇ ਕਿੰਨਾ ਕੁ ਫਾਸਲਾ ਜਿਹੜਾ ਉਹ ਤੈਅ ਕਰਕੇ ਆਏ ਆ ਤੇ ਕਿਉਂ ਇਹ ਪੱਤਰਕਾਰ ਭਾਈਚਾਰੇ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਹੈਗੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਬੇਰੁਜ਼ਗਾਰ ਸਾਂਝੇ ਮੋਰਚੇ ਤੋਂ ਅਮਨ ਮੌਜੂਦ ਆ ਵੀਰ, ਤੇ ਇਸ ਤੋਂ ਇਲਾਵਾ ਆਗੂ ਗੁਰਪ੍ਰੀਤ ਪੱਕਾ ਉਹ ਮੌਜੂਦ ਆ। ਆਪਾਂ ਉਹਨਾਂ ਦੋਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਇਹ ਦੱਸੋ ਵੀ ਕਿੰਨਾ ਕੁ ਸਫ਼ਰ ਆ ਜਿਹੜਾ ਅੱਜ ਤੁਸੀਂ ਤੈਅ ਕਰਕੇ ਆਏ ਇੱਥੇ?
ਅਸੀਂ, ਮੇਰਾ ਪਿੰਡ ਜੀ ਜ਼ਿਲ੍ਹਾ ਬਰਨਾਲਾ 'ਚ ਪੈਂਦਾ ਹੈ। ਘੱਟੋ ਘੱਟ ਸੱਤਰ ਤੋਂ ਪਚੱਤਰ ਕਿਲੋਮੀਟਰ ਦਾ ਅਸੀਂ ਸਫ਼ਰ ਤੈਅ ਕਰਕੇ ਆਏ ਹਾਂ ਬਰਨਾਲੇ ਤੋਂ।
ਅੱਛਾ, ਕੀ ਲੱਗਦਾ ਹੈਗਾ ਕਿ ਇੰਨੀ ਵਾਟ ਸਫ਼ਰ ਤੈਅ ਕਰਕੇ ਆਏ ਆ, ਕਿਉਂ ਲੱਗਾ ਹੈਗਾ ਕਿ ਬੇਰੁਜ਼ਗਾਰਾਂ ਨੂੰ ਵੀ ਜਿਹੜਾ ਪੱਤਰਕਾਰਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ?
ਕਿਉਂਕਿ ਪੰਜਾਬ ਦੇ ਵਿੱਚ ਜੀ ਬਹੁਤ ਥੋੜੇ ਪੱਤਰਕਾਰ ਨੇ, ਪੱਤਰਕਾਰ ਭਾਈਚਾਰਾ ਜਿਹੜਾ ਲੋਕ ਪੱਖੀ ਹੈ, ਔਰ ਜਿਨ੍ਹਾਂ ਸਾਥੀਆਂ ਦੇ ਉੱਪਰ ਪਿਛਲੇ ਦਿਨੀ ਸਰਕਾਰ ਨੇ ਸਵਾਲ ਕਰਨ ਤੇ ਸਰਕਾਰ ਨੂੰ ਅ, ਪਰਚੇ ਦਰਜ ਕੀਤੇ ਆ, ਇਹ ਉਹੀ ਲੋਕ ਪੱਖੀ ਪੱਤਰਕਾਰ ਨੇ ਜਿਹੜੇ ਸਾਡੇ ਸੰਘਰਸ਼ਾਂ ਦੇ ਵਿੱਚ ਆ ਕੇ ਵੀ ਸਾਡੀ ਪ੍ਰੋਪਰ ਕਵਰੇਜ ਕਰਦੇ ਰਹੇ ਆ, ਔਰ ਕਿਸਾਨੀ ਦੇ ਮੁੱਦੇ ਤੇ, ਬੇਰੁਜ਼ਗਾਰੀ ਦੇ ਮੁੱਦੇ ਤੇ ਔਰ ਪੰਜਾਬ ਦੇ ਅਨੇਕਾਂ ਜਿਹੜੇ ਮੁੱਦੇ ਨੇ ਉਹਨਾਂ ਉੱਪਰ ਸਰਵਾ- ਸਰਕਾਰ ਨੂੰ ਸਵਾਲ ਕਰਦੇ ਰਹੇ ਆ। ਤਾਂ ਅਸੀਂ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਜਦੋਂ ਇਹਨਾਂ ਤੇ ਅੱਜ ਭੀੜ ਪਈ ਹੈ ਤਾਂ ਅਸੀਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਹੋਰ ਸਾਥੀ ਵੀ ਸਾਡੇ ਇੱਥੇ ਇਹਨਾਂ ਦੇ ਹੱਕ ਦੇ ਵਿੱਚ ਅੱਜ ਜਦੋਂ ਅ, ਪ੍ਰੈਸ ਬਹਾਲੀ ਜਿਹੜਾ ਅ, ਸੰਘਰਸ਼ ਫਰੰਟ ਬਣਿਆ ਹੋਇਆ, ਉਹਦੀ ਹਮਾਇਤ ਤੇ ਅਸੀਂ ਅੱਜ ਡੀਸੀ ਦਫ਼ਤਰ ਜਿਹੜਾ ਬਠਿੰਡਾ ਇਹਨਾਂ ਨੇ ਵੱਡਾ ਇਕੱਠ ਰੱਖਿਆ ਸੀ, ਉਹਦੇ ਵਿੱਚ ਸ਼ਮੂਲੀਅਤ ਕਰਨ ਪਹੁੰਚੇ ਆ ਜੀ।
ਅੱਛਾ ਗੁਰਪ੍ਰੀਤ ਜੀ, ਇਹ ਦੱਸੋ ਵੀ ਤੁਹਾਡਾ ਵੀ ਸੰਘਰਸ਼ ਚੱਲ ਰਿਹਾ ਹੈਗਾ, ਤੁਹਾ ਤੁਸੀਂ ਬੇਰੁਜ਼ਗਾਰ ਸਾਂਝੇ ਮੋਰਚੇ ਨੂੰ ਆ ਜਿਹੜਾ ਬਿਲੋਂਗ ਕਰਦੇ ਹੋ, ਸਰਕਾਰ ਨੇ ਇਹੋ ਜਿਹੇ ਕਿਹੜੇ ਝੂਠ ਮਾਰੇ ਆ ਜਿਹੜੇ ਬੇਰੁਜ਼ਗਾਰਾਂ ਨੂੰ ਲੈ ਕੇ ਹੋਣ, ਤੇ ਪੱਤਰਕਾਰਾਂ ਨੇ ਜਿਹੜੇ ਇਹ ਕਿਹੜੇ ਝੂਠਾਂ ਤੋਂ ਪਰਦਾਫਾਸ਼ ਕੀਤਾ ਹੈਗਾ ਤੁਹਾਡੀ ਕਵਰੇਜ ਦੇ ਦੌਰਾਨ?
ਸਭ ਤੋਂ ਪਹਿਲਾਂ ਤਾਂ Maur Television ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਬਾਈ ਬਲਰਾਜ, ਪਹਿਲਾਂ ਇੱਕ ਕਹਾਵਤ ਹੁੰਦੀ ਸੀਗੀ, ਆਮ ਲਾਈਨਾਂ ਲਿਖਦੇ ਸੀਗੇ ਆਪਾਂ, ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ। ਇਹਨਾਂ ਵਾਲੀ ਸਰਕਾਰ 'ਚ ਕਹਾਵਤ ਦਾ ਅਰਥ ਹੀ ਬਦਲ ਗਿਆ। ਹੁਣ ਇਹ ਲਿਖਣਾ ਪਏਗਾ ਮੁੱਖ ਮੰਤਰੀ ਜੀ ਪੀ ਲਓ ਘੱਟ ਪਰ ਮੀਡੀਆ ਦੇ ਨਾ ਮਾਰੋ ਸੱਟ, ਜਾਂ ਕਹਿਣਾ ਪੈਣਾ ਮੁੱਖ ਮੰਤਰੀ ਜੀ ਪੀ ਲਓ ਸਸਤੀ, ਸਾਨੂੰ ਦੇ ਦਿਓ ਇੱਕ ਵੱਡੀ ਭਰਤੀ। ਬਾਈ ਜੀ, ਮੁੱਖ ਮੰਤਰੀ ਵੋਟਾਂ ਤੋਂ ਪਹਿਲਾਂ ਇਹ ਕਹਿੰਦੇ ਹੁੰਦੇ ਸੀਗੇ ਆਉਣ ਤੋਂ ਪਹਿਲਾਂ ਕਿ ਜੀ ਸਵਾਲ ਕਰਨੇ ਚਾਹੀਦੇ ਲੀਡਰਾਂ ਨੂੰ। ਜਿਹੜੇ ਲੀਡਰ ਵੋਟਾਂ ਤੋਂ ਪਹਿਲਾਂ ਗੱਪ ਮਾਰ ਜਾਂਦੇ ਆ, ਉਹਨਾਂ ਨੂੰ ਤੁਸੀਂ ਸਵਾਲ ਪੁੱਛਣ ਦਾ ਤੁਹਾਡਾ ਹੱਕ ਹੈ। ਜਦੋਂ ਹੁਣ ਮੁੱਖ ਮੰਤਰੀ ਬਣ ਗਏ ਹੋ ਤੇ ਉਹਨਾਂ ਨੂੰ ਸਵਾਲ ਪੁੱਛਦੇ ਆ ਤਾਂ ਬਦਲੇ 'ਚ ਕੀ ਪਰਚੇ ਦਰਜ ਕੀਤੇ ਜਾ ਰਹੇ ਹੈਗੇ। ਪੱਤਰਕਾਰਾਂ ਨੇ ਬਈ ਪੁੱਛਿਆ ਕੀ ਸੀਗਾ ਬਈ ਮੁੱਖ ਮੰਤਰੀ ਦੀ ਗੈਰ ਮੌਜੂਦਗੀ 'ਚ ਹੈਲੀਕਾਪਟਰ ਕੌਣ ਚਲਾ ਰਿਹਾ ਹੈਗਾ, ਜਦ ਕਿ ਮੁੱਖ ਮੰਤਰੀ ਦੇ ਹਿੱਤ ਦੀ ਗੱਲ ਸੀਗੀ, ਕਿਉਂਕਿ ਜੇ ਮੁੱਖ ਮੰਤਰੀ ਨਹੀਂ ਹੈ ਕੋਈ ਆਪਣਾ ਉਹਨਾਂ ਦਾ ਹੈਲੀਕਾਪਟਰ ਲੈ ਕੇ ਤੁਰਿਆ ਫਿਰਦਾਗਾ ਤਾਂ ਉਹ 'ਚ ਦੋ ਨੰਬਰ ਦਾ ਕੰਮ ਵੀ ਹੋ ਸਕਦਾ ਬਈ, ਕੋਈ ਗਲਤ ਅਨਸਰ ਵੀ ਉਹਨੂੰ ਚਲਾ ਸਕਦਾ ਹੈਗਾ। ਕਿੱਥੇ ਮੁੱਖ ਮੰਤਰੀ ਨੂੰ ਉਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਹੈਗਾ ਤੇ ਕਿੱਥੇ ਪੱਤਰਕਾਰਾਂ ਦੇ ਪਰਚੇ ਪਾਏ ਜਾ ਰਹੇ ਹੈਗੇ। ਬਾਈ ਬਲਰਾਜ, ਆਪਾਂ ਹਰੀ ਕ੍ਰਾਂਤੀ ਬਾਰੇ ਲਗਭਗ ਆਪਾਂ ਸੁਣਿਆ ਹੋਣਾਗਾ, ਪਰ ਜਵਾਕਾਂ ਨੇ ਨਹੀਂ ਸੁਣਿਆ ਹੋਣਾਗਾ। ਪਰ ਇਹਨਾਂ ਬਿਲ ਕ੍ਰਾਂਤੀ ਕੀ ਹੈ? ਟਰਾਲੀ ਚੋਰ ਕ੍ਰਾਂਤੀ, ਕਾਗਜ਼ ਚੋਰ ਕ੍ਰਾਂਤੀ, ਪਾਥੀ ਚੋਰ ਕ੍ਰਾਂਤੀ, ਤੇ ਜਿਹੜੀ ਆਪਾਂ ਇਹ ਲੈਟਰੀਨਾਂ ਦਾ ਉਦਘਾਟਨ ਕਰਨ ਵਾਲੀ ਕ੍ਰਾਂਤੀ ਆਈ ਹੈਗੀ, ਇਹਦਾ ਬੱਚੇ ਬੱਚੇ ਨੂੰ ਪਤਾ ਹੈ ਬਾਈ। ਤਾਂ ਮੈਂ ਬਲਰਾਜ, ਮੈਨੂੰ ਇਹ ਸਮਝ ਨਹੀਂ ਆਉਂਦੀ ਇਹਨਾਂ ਦੇ ਸਲਾਹਕਾਰ ਪਤਾ ਨਹੀਂ ਕਿਹੋ ਜਿਹੇ ਹੈਗੇ ਜਿਹੜੇ ਇਹਨਾਂ ਨੂੰ ਇਹ ਜਿਹੇ ਸਲਾਹਾਂ ਦਿੰਦੇ ਆ ਵੀ ਤੁਸੀਂ ਪੱਤਰਕਾਰਾਂ ਦੇ ਪਰਚਾ ਦਰਜ ਕਰ ਦਿਓ, ਤੁਸੀਂ ਇਸ ਤਰ੍ਹਾਂ ਕਰ ਦਿਓ। ਪਰ ਇਹ ਪੰਜਾਬ ਹੈ ਜੀ, ਮੁੱਖ ਮੰਤਰੀ ਸ਼ਾਇਦ ਦਿੱਲੀ ਵਾਲੇ ਦੇ ਮਗਰ ਲਾ ਕੇ ਭੁੱਲ ਗਏ ਵੀ ਇਹ ਪਤਾ ਨਹੀਂ ਲੋਕ ਵੀ ਪੰਜਾਬ ਦੇ ਕਿਹੋ ਜਿਹੇ ਜੁਝਾਰੂ ਹੈਗੇ, ਤੇ ਇਹ ਪੰਜਾਬ ਹੈਗਾ, ਇਹ ਇੱਥੇ ਜਿੰਨਾ ਤੁਸੀਂ ਦਬਾਓਗੇ ਉਹਨਾਂ ਇਹ ਉੱਪਰ ਉੱਠੂਗਾ। ਕਿਸੇ ਵੀ ਧੱਕੇਸ਼ਾਹੀ ਦਾ ਇੱਥੇ ਮੰਨ ਲਓ ਆਪਣਾ ਜਵਾਬ ਦਿੱਤਾ ਜਾਊਗਾ, ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਤੇ ਬਾਈ ਜੀ, ਜਿੱਥੋਂ ਇਹ ਗੱਲ ਕਰਦੇ ਹੈਗੇ ਰੁਜ਼ਗਾਰ ਦੀ, ਕਿਤੇ ਤਾਂ ਦੇਖੋ ਸਿੱਖਿਆ ਮੰਤਰੀ ਕਹਿ ਜਾਂਦਾ ਗਾ ਜੀ ਅਸੀਂ ਸੱਠ ਹਜ਼ਾਰ ਪੋਸਟਾਂ ਕੱਢਤੀਆਂ ਆਲ ਓਵਰ, ਟੀਚਰਾਂ ਦੀਆਂ ਤੇਰਾਂ ਹਜ਼ਾਰ ਕਰਤੀਆਂ। ਮੁੱਖ ਮੰਤਰੀ ਕਹਿੰਦੇ ਛਪੰਜਾ ਹਜ਼ਾਰ ਕਰਤੀਆਂ, ਵਿੱਤ ਮੰਤਰੀ ਕੁਛ ਕਹਿੰਦੇ ਆ ਪੰਤਾਲੀ ਹਜ਼ਾਰ ਕਰਤੀਆਂ। ਚਲੋ ਆਲ ਓਵਰ ਤਾਂ ਸੱਠ ਹਜ਼ਾਰ ਕੀ ਸੱਠ ਗਿਣਾ ਦਿਓ। ਜੇ ਤੁਸੀਂ ਗੱਲ ਕਰਦੇ ਹੋ ਟੀਚਰਾਂ ਦੀ, ਇਹ ਤੇਰਾਂ ਹਜ਼ਾਰ ਭਰਤੀ ਦੀ ਗੱਲ ਕਰਦੇ ਆ, ਤੇਰਾਂ ਹਜ਼ਾਰ ਕੀ ਜੀ ਇਹਨਾਂ ਦਾ ਕੋਈ ਐਮ ਐਲ ਏ, ਕੋਈ ਵਿਧਾਇਕ, ਕੋਈ ਚੇਅਰਮੈਨ, ਕੋਈ ਭਮੱਕੜ ਸਾਡੇ ਨਾਲ ਬਹਿ ਜੇ, ਤੇਰਾਂ ਭਰਤੀਆਂ ਗਿਣਾ ਦੇ ਵੀ ਅਸੀਂ ਚਾਰ ਸਾਲਾਂ 'ਚ ਮਾਸਟਰ ਕੇਡਰ ਦੀਆਂ ਤੇਰਾਂ ਭਰਤੀਆਂ ਕੱਢਤੀਆਂ, ਤਾਂ ਬਾਈ ਜੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਤੋਂ ਮਾਫੀ ਮੰਗਾਂਗੇ। ਬਾਈ ਜੀ, ਨਾ ਤਾਂ ਕੋਈ ਇਹਨਾਂ ਨੇ ਭਰਤੀ ਕੱਢੀ ਹੈਗੀ, ਸਗੋਂ ਬਾਈ ਭਰਤੀਆਂ ਰੱਦ ਕੀਤੀਆਂ। ਤਿੰਨ ਸੌ ਤਰਤਾਲੀ ਲੈਕਚਰਾਂ ਦੀ ਭਰਤੀ ਆਈ ਸੀਗੀ ਦੋ ਹਜ਼ਾਰ ਬਾਈ 'ਚ, ਉਹ ਅਜੇ ਤੱਕ ਰੱਦ ਕਰਤੀ। ਕਹਿੰਦੀ ਹੈ ਕਿ ਤਿੰਨ ਮਹੀਨਿਆਂ 'ਚ ਇਹਨੂੰ ਤਿੰਨ ਗੁਣਾ ਕਰਕੇ ਦੇਵਾਂਗੇ। ਉਹ ਬਾਈ ਜੀ ਚਾਰ ਸਾਲ ਹੋ ਗਏ, ਉਹ ਨਹੀਂ ਕੱਢੀ ਗਈ। ਸਹਾਇਕ ਪ੍ਰੋਫੈਸਰਾਂ ਤੁਸੀਂ ਦੇਖ ਲਓ ਕੀ ਹਾਲ ਹੈ ਗਿਆਰਾਂ ਅਠਵੰਜਾ ਦਾ, ਉਹਨਾਂ ਦੀ ਭਰਤੀ ਕੋਰਟ 'ਚ ਰੁਲ ਜਾਂਦੀ ਹੈਗੀ। ਛੇ ਸੌ ਛਿਆਲੀ ਪੀਟੀ ਵਾਲਿਆਂ ਦਾ ਦੇਖ ਲਓ ਕੀ ਹਾਲ ਹੈਗਾ, ਉਹ ਉਹਨਾਂ ਦੀ ਭਰਤੀ ਰੱਦ ਕਰਤੀ ਇਹਨਾਂ ਨੇ। ਬਾਈ ਅਜੇ ਤੱਕ ਇਹਨਾਂ ਨੇ ਭਰਤੀਆਂ ਰੱਦ ਕੀਤੀਆਂ ਗਈਆਂ। ਇਹ ਮੂਰਖ ਬਣਾ ਰਹੇ ਆ ਵੱਡੇ ਵੱਡੇ ਹੋਲਡਰ ਲਾ ਕੇ ਵੀ ਪਿੰਡਾਂ ਵਾਲੇ ਲੋਕਾਂ ਨੂੰ ਸ਼ਾਇਦ ਮੂਰਖ ਬਣਾਇਆ ਜਾ ਸਕੇ, ਪਰ ਪਿੰਡਾਂ ਵਾਲੇ ਲੋਕਾਂ ਨੂੰ ਵੀ ਜਾਗਰੂਕ ਹੋਣਾ ਪੈਣਾਗਾ। ਜਦੋਂ ਪਿੰਡਾਂ 'ਚ ਆਉਣ ਤਾਂ ਇਹਨਾਂ ਨੂੰ ਸਵਾਲ ਕਰਨ।
ਵੀ ਜਿਹੜੇ ਸੰਗਰੂਰ ਪੱਚੀ ਤਰੀਕ ਤੋਂ ਪੱਕੇ ਮੋਰਚੇ ਦੇ ਡੀਸੀ ਦਫ਼ਤਰ ਅੱਗੇ ਬੈਠੇ ਆ, ਜੇ ਤੁਸੀਂ ਟੀਚਰਾਂ ਦੀ ਭਰਤੀ ਕਰਤੀ ਫਿਰ ਉਹ ਕੌਣ ਹੈਗੇ? ਜੇ ਤੁਸੀਂ ਇੰਨੀ ਭਰਤੀ ਤੁਸੀਂ ਗਿਣਾਉਂਦੇ ਹੋ। ਸਕੂਲਾਂ ਦਾ ਬਾਈ ਜੀ ਬੁਰਾ ਹਾਲ ਹੈ। ਕਈ ਸਕੂਲ ਮੰਨ ਲਓ ਪ੍ਰਿੰਸੀਪਲਾਂ ਹੈ ਨਹੀਂਗੇ ਕਿਤੇ, ਕੋਈ ਟੀਚਰ ਮੰਨ ਲਓ ਰਾਮਾ ਮੰਡੀ ਪਿੰਡ ਆ ਬਾਈ ਜੀ, ਉੱਥੇ ਉੱਥੇ ਮੰਨ ਲਓ ਚਾਰ ਕਲਾਸਾਂ ਨੂੰ ਇੱਕ ਟੀਚਰ ਹੈਗਾ, ਉਹੀ ਸਾਰਾ ਕੁਝ ਕਰਦਾਗਾ, ਉਹੀ ਮੰਨ ਲਓ ਸਕੂਲ ਦੀ ਬੈਲ ਵਜਾਉਂਦਾਗਾ, ਉਹੀ ਮਾਲੀ ਆ, ਉਹੀ ਟੀਚਰ, ਉਹੀ ਪ੍ਰਿੰਸੀਪਲ ਹੈਗਾ। ਬਹੁਤ ਜ਼ਿਆਦਾ ਬਈ ਜਿੰਨਾ ਸਿੱਖਿਆ ਕ੍ਰਾਂਤੀ ਦਾ ਇਹਨਾਂ ਦੀ ਸਰਕਾਰ 'ਚ ਘਾਣ ਹੋਇਆਗਾ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਸਰਕਾਰ 'ਚ ਹੋਇਆਗਾ।
ਅੱਛਾ ਅ, ਅਮਨ ਜੀ, ਅ, ਤੁਹਾਡਾ ਬੇਰੁਜ਼ਗਾਰ ਸਾਂਝਾ ਮੋਰਚਾ ਵੀ ਜਿਹੜਾ ਪਿਛਲੀ ਅ, ਬਾਈ ਨੇ ਦੱਸਿਆ ਹੈਗਾ ਵੀ ਪੱਚੀ ਤਰੀਕ ਤੋਂ ਤੁਸੀਂ ਬੈਠੇ ਹੋਏ ਆ, ਕਿਹੜੀਆਂ ਕਿਹੜੀਆਂ ਵਿਸ਼ੇਸ਼ ਮੰਗਾਂ ਨੂੰ ਲੈ ਕੇ ਆ ਜਿਹੜਾ ਉੱਥੇ ਅ, ਤੁਸੀਂ ਪੱਕਾ ਮੋਰਚਾ ਲਾ ਕੇ ਬੈਠੇ ਹੋਏ ਆ ਡੀਸੀ ਦਫ਼ਤਰ ਸੰਗਰੂਰ ਦੇ ਅੱਗੇ?
ਅ, ਬੇਰੁਜ਼ਗਾਰ ਸਾਂਝਾ ਮੋਰਚਾ ਦੇ ਵਿੱਚ ਬਲਰਾਜ ਜੀ ਮੈਂ ਤੁਹਾਨੂੰ ਦੱਸ ਦੇਵਾਂ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਆ ਕਿ ਇਕੱਲੇ ਇਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਅਸੀਂ ਵੀ ਬੇਰੁਜ਼ਗਾਰਾਂ ਦੀਆਂ ਜਥੇਬੰਦੀਆਂ, ਜਿਹਦੇ ਵਿੱਚ ਪੰਜ ਮੁੱਖ ਜਥੇਬੰਦੀਆਂ ਨੇ, B Ed TET pass, B Ed TET pass, math science union, art and craft ਬੇਰੁਜ਼ਗਾਰ ਅਧਿਆਪਕ ਯੂਨੀਅਨ, ਓਵਰੇਜ ਬੇਰੁਜ਼ਗਾਰ ਅਧਿਆਪਕ ਯੂਨੀਅਨ ਔਰ ਇੱਕ ਸਿਹਤ ਨਾਲ ਸੰਬੰਧਿਤ ਜਿਹੜੀ ਜਥੇਬੰਦੀ ਹੈ ਬੇਰੁਜ਼ਗਾਰ multipurpose health worker union ਮੇਲ ਦੀ। ਇਹ ਅਸੀਂ ਪੰਜ ਜਥੇਬੰਦੀਆਂ ਦਾ ਇੱਕ ਸਾਂਝਾ ਮੋਰਚਾ ਬਣਾ ਕੇ ਉਹਦੇ ਵਿੱਚ ਮੁੱਖ ਮੰਗਾਂ ਸਾਡੀਆਂ, ਜਿਵੇਂ ਚਾਰ ਉੱਪਰਲੀਆਂ ਜਥੇਬੰਦੀਆਂ ਨੇ ਉਹਨਾਂ ਦੀਆਂ ਸਿੱਖਿਆ ਨਾਲ ਹੀ ਸੰਬੰਧਿਤ ਜਿਹੜੀਆਂ ਮੰਗਾਂ ਸੀ ਮੁੱਖ, ਉਹ ਉਹਨਾਂ 'ਚ ਕੋਈ ਬਾਹਲੀਆਂ ਲੰਬੀਆਂ ਚੌੜੀਆਂ ਮੰਗਾਂ ਨਹੀਂ, ਕਿਉਂਕਿ ਮੁੱਖ ਮੰਤਰੀ ਸਾਹਿਬ ਖੁਦ ਹੀ ਅਨੇ- ਅਨੇਕਾਂ ਅ, ਸਟੇਜਾਂ ਤੋਂ ਆਪ ਹੀ ਬਕਵਾਸ ਮਾਰਦੇ ਰਹੇ ਆ ਕਿ ਅਸੀਂ ਜੀ ਜਿਹੜੇ ਧਰਨੇ ਲਾਉਂਦੇ ਓਵਰੇਜ ਹੋ ਚੁੱਕੇ ਆ, ਕਿ ਲੀਡਰ ਨੇ ਜਿਹੜੇ ਉਹ ਤਾਂ ਅਨੇਕਾਂ ਵਾਰ ਇਲੈਕਸ਼ਨ ਲੜ ਸਕਦੇ ਆ, ਉਹਨਾਂ ਲਈ ਕੋਈ ਉਮਰ ਹੱਦ ਨਹੀਂ, ਸੀਮਾ ਨਹੀਂ ਹੈਗੀ, ਪਰ ਬੇਰੁਜ਼ਗਾਰ ਜਿਹੜੇ ਸੈਂਤੀ ਸਾਲ ਟੱਪ ਜਾਂਦਾ ਜਨਰਲ ਕੈਟਾਗਰੀ ਦਾ ਬੇਰੁਜ਼ਗਾਰ, ਉਹ ਕਿਸੇ ਭਰਤੀ 'ਚ ਬੈਠਣ ਜੋਗਾ ਨਹੀਂ ਰਹਿੰਦਾ। ਤਾਂ ਅਸੀਂ ਆਉਂਦੇ ਸਮੇਂ 'ਚ ਸਾਡੀ ਸਰਕਾਰ ਆਉਣ ਤੋਂ ਅਸੀਂ ਜੀ ਉਮਰ ਹੱਦ ਹੀ ਵਧਾ ਦੇਵਾਂਗੇ। ਪਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਚਾਰ ਸਾਲ ਹੋ ਗਏ ਆ ਜੀ, ਜਿਹੜੇ ਉਸ ਸਮੇਂ ਅ, ਦੋ ਹਜ਼ਾਰ ਬਾਈ ਤੋਂ ਪਹਿਲਾਂ ਜਿਹੜੇ ਓਵਰ ਓਵਰੇਜ ਹੋ ਚੁੱਕੇ ਸੀ ਉਹਨਾਂ ਦਾ ਤਾਂ ਚਲੋ ਕੋਈ ਤੁਸੀਂ ਹੱਲ ਹੀ ਕੀ ਕਰਨਾ ਹੈ, ਪਰ ਜਿਹੜੇ ਦੋ ਹਜ਼ਾਰ ਬਾਈ ਤੋਂ ਬਾਅਦ ਤੁਹਾਡੇ ਕਾਰਜਕਾਲ ਦੌਰਾਨ ਓਵਰੇਜ ਹੋ ਹੋ ਚੁੱਕੇ ਆ ਉਹਨਾਂ ਦਾ ਕੀ ਕਰੋਗੇ? ਹਾਲੇ ਤੱਕ ਕੋਈ ਉਹਨਾਂ ਦਾ ਤਣ ਪੱਤਣ ਨਹੀਂ ਉਹਨਾਂ ਨੂੰ ਲਾਇਆ। ਮੁੱਖ ਮੰਗ ਇਹੀ ਹੈ ਜੀ ਕਿ ਜਿਹੜੇ ਓਵਰੇਜ ਹੋ ਚੁੱਕੇ ਆ ਸਾਥੀ, ਉਹਨਾਂ ਨੂੰ ਇੱਕ ਮੁਸ਼ਤ ਜਿਹੜਾ ਮੌਕਾ ਦਿੱਤਾ ਜਾਵੇ ਪੇਪਰ 'ਚ ਬੈਠਣ ਦਾ। ਨਰਸਰੀ ਤੋਂ ਲੈ ਕੇ, ਪ੍ਰੀ ਨਰਸਰੀ ਤੋਂ ਲੈ ਕੇ ਲੈਕਚਰਰ ਪ੍ਰੋਫੈਸਰ ਤੱਕ ਦੀ ਕਿਸੇ ਸਿੰਗਲ ਪੋਸਟ ਦਾ ਇਸ਼ਤਿਹਾਰ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਬਾਅਦ ਇਹਨਾਂ ਦੀ ਸੱਤਾ ਆਉਣ ਤੋਂ ਬਾਅਦ ਨਹੀਂ ਆਇਆ। ਉਹ ਮੰਗ ਹੈ ਸਾਡੀ ਕਿ ਲੈਕਚਰਰ ਦੀ ਵੱਡੀ ਭਰਤੀ ਦਿੱਤੀ ਜਾਵੇ, ਮਾਸਟਰ ਕੇਡਰ ਦੀ ਵੱਡੀ ਭਰਤੀ ਦਿੱਤੀ ਜਾਵੇ। ਆਰਟ ਐਂਡ ਕਰਾਫਟ ਦਾ ਢਾਈ ਸੌ ਪੋਸਟਾਂ ਦਾ ਇੱਕ ਇਸ਼ਤਿਹਾਰ ਦੋ ਹਜ਼ਾਰ ਬਾਈ ਦਾ ਆ ਚੁੱਕਿਆ, ਉਹਦਾ ਜਸਟ ਇੱਕ ਪੇਪਰ ਲੈਣਾ ਬਾਕੀ ਹੈ ਜੀ, ਤਾਂ ਕਿ ਉਹ ਟੀਚਰ ਜਾ ਕੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਆਰਟ ਐਂਡ ਕਰਾਫਟ ਵਿਸ਼ੇ ਦੀ, ਤਾਂ ਉਹ ਨਹੀਂ ਲੈ ਰਹੀ ਸਰਕਾਰ। ਇੱਕ ਬੜੀ ਹਾਸੋਹੀਣੀ ਗੱਲ ਹੈ ਕਿ ਕਿਉਂਕਿ ਸਾਡਾ ਸਕਰੀਨਿੰਗ ਟੈਸਟ ਹੋਣਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਬੀਐਡ ਖੁਦ ਕੀਤੀ ਹੋਈ ਹੈ ਕਿ ਜਦੋਂ ਤੁਸੀਂ ਮਾਸਟਰ ਕੇਡਰ ਲਈ ਐਲੀਜੀਬਲ ਹੋਵੋਗੇ ਤਾਂ ਬੀਐਡ ਬੀਐਡ ਕਰਕੇ ਟੈਟ ਦਾ ਪੇਪਰ ਦੇ ਕੇ ਉਸ ਤੋਂ ਬਾਅਦ ਇੱਕ ਮਾਸਟਰ ਕੇਡਰ ਦਾ ਪੇਪਰ ਹੋਣਾ, ਸਕਰੀਨਿੰਗ ਟੈਸਟ ਹੋਣਾ, ਉਹਦੇ ਆਧਾਰ ਤੇ ਤੁਹਾਡੀ ਸਿਲੈਕਸ਼ਨ ਹੋਣੀ ਹੈ ਸਪੈਸੀਫਿਕ ਸਬਜੈਕਟ ਦੀ, ਜਿਹੜਾ ਵੀ ਅਧਿਆਪਕ ਤੁਸੀਂ ਲੱਗਣਾ। ਪਰ ਬੀਐਡ ਕਰਨ ਤੋਂ ਬਾਅਦ, ਟੈਟ ਪਾਸ ਕਰਨ ਤੋਂ ਬਾਅਦ ਸਰਕਾਰ ਨੇ ਇੱਕ ਅ, ਦੋ ਹਜ਼ਾਰ ਅਠਾਰਾਂ ਦਾ ਜਿਹੜਾ ਸਰਵਿਸ ਰੂਲ ਆ ਉਹਦੇ ਵਿੱਚ ਇਹ ਲੈ ਕੇ ਆਂਦਾ ਹੈ ਕਿ ਉਹ ਮਾਸਟਰ ਕੇਡਰ ਦਾ ਪੇਪਰ ਉਹੀ ਕੈਂਡੀਡੇਟ ਦੇ ਸਕਦਾ ਜਿਹਦੇ ਗ੍ਰੈਜੂਏਸ਼ਨ ਦੇ ਵਿੱਚੋਂ ਪਚਵੰਜਾ ਨੰਬਰ ਹੋਣਗੇ ਜਨਰਲ ਕੈਟਾਗਰੀ ਦੇ। ਪਰ ਕਿੱਡੀ ਹਾਸੋਹੀਣੀ ਗੱਲ ਹੈ ਕਿ ਅੱਜ ਵੀ ਜਿਹੜੀ ਬੀਐਡ ਦੀ ਐਡਮਿਸ਼ਨ ਹੈ, ਉਹ ਰਿਜ਼ਰਵ ਕੈਟਾਗਰੀ ਲਈ ਪੰਤਾਲੀ ਪਰਸੈਂਟ ਔਰ ਜਨਰਲ ਕੈਟਾਗਰੀ ਲਈ ਪੰਜਾਹ ਪਰਸੈਂਟ ਉਹਦੀ ਹੱਦ ਰੱਖੀ ਗਈ ਹੈ। ਇਸ ਮੰਗ ਨੂੰ ਲੈ ਕੇ ਹੈ ਕਿ ਜਦੋਂ ਤੁਸੀਂ ਸਕਰੀਨਿੰਗ ਟੈਸਟ ਥਰੂ ਤੁਸੀਂ ਭਰਤੀ ਕਰਨੀ ਹੈ, ਫਿਰ ਤੁਹਾਡਾ ਗ੍ਰੈਜੂਏਸ਼ਨ ਦੇ ਨੰਬਰ ਨਾਲ ਕੀ ਮਤਲਬ ਹੈ? ਜਾਂ ਤੁਸੀਂ ਜਿਹੜਾ ਕਰਨਾ ਹੈ, ਅਗਰ ਇਹ ਲਾਗੂ ਕਰਨਾ ਹੈ, ਉਸ ਤੋਂ ਬਾਅਦ ਕਰੋ, ਅਠਾਰਾਂ ਤੋਂ ਬਾਅਦ ਵਾਲਿਆਂ ਤੇ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਜਿਹੜਾ ਸਮੈਸਟਰ ਸਿਸਟਮ ਲਾਗੂ ਹੋ ਚੁੱਕਿਆ ਹੈ। ਸਮੈਸਟਰ ਸਿਸਟਮ ਦੇ ਵਿੱਚ ਨਾਰਮਲੀ ਬੱਚੇ ਨੱਬੇ ਨੱਬੇ, ਪਚਾਨਵੇਂ ਪਚਾਨਵੇਂ ਪਰਸੈਂਟ ਨੰਬਰ ਲੈ ਕੇ ਆ ਰਹੇ ਆ, ਔਰ ਜਿਹੜੇ ਐਨੂਅਲ ਸਿਸਟਮ ਦੇ ਵਿੱਚ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਵੀ ਹੈ, ਉਹਨਾਂ ਦਾ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਪੰਜਾਹ ਪਰਸੈਂਟ, ਪਚਵੰਜਾ ਪਰਸੈਂਟ ਮੁਸ਼ਕਲ ਨਾਲ ਆਉਂਦੇ ਸੀ। ਕਿਉਂਕਿ ਇੱਥੇ ਨੰਬਰਾਂ ਦੀ ਗੱਲ ਨਹੀਂ ਹੈ, ਤੁਸੀਂ ਉਹਦੀ ਜਿਹੜੀ ਯੋਗਤਾ ਪਰਖਣੀ ਹੈ, ਉਹ ਸਕਰੀਨਿੰਗ ਟੈਸਟ ਦੇ ਆਧਾਰ ਤੇ ਤੁਸੀਂ ਪਰਖੋ ਨਾ। ਇਸ ਮੰਗ ਨੂੰ ਲੈ ਕੇ ਦੋ ਸੌ ਜਿਹੜੀਆਂ ਇਹ ਮਲਟੀਪਰਪਜ਼ ਹੈਲਥ ਵਰਕਰ ਹੈ, ਉਹਦੀਆਂ ਜਿਹੜੀਆਂ ਕੁਝ ਖਾਲੀ ਅਸਾਮੀਆਂ ਪਈਆਂ ਨੇ, ਉਹਦੇ ਵਿੱਚ ਕਿਉਂਕਿ ਲੰਬੇ ਸਮੇਂ ਤੋਂ ਦੋ ਹਜ਼ਾਰ ਸ਼ਾਇਦ ਸੱਤ ਤੋਂ ਉਹ ਕੋਰਸ ਬੰਦ ਹੈ, ਤਾਂ ਜਿਹੜੇ ਉਹ ਕੋਰਸ ਕਰ ਚੁੱਕੇ ਸਾਥੀ ਨੇ, ਉਹ ਆਪਣੀਆਂ ਉਮਰਾਂ ਲੰਘਾ ਚੁੱਕੇ ਆ। ਪਿਛਲੇ ਦਿਨੀ ਸਰਕਾਰ ਨੇ ਇੱਕ ਨਿਗੂਣੀਆਂ ਜਿਹੀਆਂ ਪੋਸਟਾਂ, ਦੋ ਸੌ ਸੱਤਰ ਪੋਸਟਾਂ ਦਾ ਇਸ਼ਤਿਹਾਰ ਜਾਰੀ ਕੀਤਾ ਸੀ। ਉਹਦੇ ਵਿੱਚ ਤਿੰਨ ਸੌ ਦੋ ਸੌ ਸੱਤਰ ਪੋਸਟਾਂ ਦੇ ਤਿੰਨ ਸਾਢੇ ਤਿੰਨ ਸੌ ਸਾਥੀ ਜਿਹੜੇ ਸੀ ਅੰਡਰੇਜ ਉਹਨਾਂ ਨੂੰ ਮਿਲੇ ਆ। ਕਿੱਥੇ ਤਾਂ ਦੋ ਹਜ਼ਾਰ ਸਾਥੀ ਜਿਹੜੇ ਸੀ ਉਹਦੇ ਵਾਸਤੇ ਐਲੀਜੀਬਲ ਹੁੰਦੇ ਅਗਰ ਸਰਕਾਰ ਉਮਰ ਹੱਦ ਛੋਟ ਦਿੰਦੀ। ਤਾਂ ਇਹਨਾਂ ਕੁਝ ਮੰਗਾਂ ਨੂੰ ਲੈ ਕੇ ਜਿਹੜਾ ਆਪਣਾ ਸੰਗਰੂਰ ਬੇਰੁਜ਼ਗਾਰ ਪੱਕਾ ਸਾਂਝਾ ਮੋਰਚੇ ਵੱਲੋਂ ਪੱਕਾ ਮੋਰਚਾ ਪੱਚੀ ਦਸੰਬਰ ਤੋਂ ਲਗਾਤਾਰ ਜਾਰੀ ਹੈ। ਪਰ ਇੱਕ ਇਹ ਵੀ ਗੱਲ ਹੈ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ, ਕਿਉਂਕਿ ਸਾਡੇ ਵਿੱਤ ਮੰਤਰੀ ਸਾਹਿਬ ਉਸ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ, ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਉੱਥੇ ਹੈ, ਉੱਥੋਂ ਬੀਬਾ ਨਰਿੰਦਰ ਭਰਾਜ ਜਿਹੜੇ ਐਮਐਲਏ ਨੇ ਉਹ ਵੀ ਉੱਥੋਂ ਨੇ, ਤਾਂ ਹਾਲੇ ਤੱਕ ਕਿਸੇ ਨੇ ਆ ਕੇ ਉੱਥੇ ਬੇਰੁਜ਼ਗਾਰਾਂ ਨੂੰ ਇੰਨੀ ਸਰਦੀ ਦੇ ਬਾਵਜੂਦ ਇਹ ਨਹੀਂ ਪੁੱਛਿਆ ਵੀ ਤੁਹਾਡੀ ਮੰਗ ਕੀ ਹੈ ਜਾਂ ਤੁਹਾਡੇ ਮਸਲੇ ਕੀ ਨੇ। ਤਾਂ ਸਰਕਾਰ ਨੂੰ ਬੇਰੁਜ਼ਗਾਰਾਂ ਵੱਲ ਧਿਆਨ ਦੇਣਾ ਚਾਹੀਦਾ ਕਿ ਇੰਨੀ ਠੰਡ ਦੇ ਬਾਵਜੂਦ, ਇੰਨੀ ਬਰਸਾਤ, ਕਿਉਂਕਿ ਪਿਛਲੇ ਦਿਨੀ ਪਰਸੋਂ ਮੀਂਹ ਵੀ ਬਹੁਤ ਪਿਆ, ਉੱਥੇ ਇੱਕ ਟੈਂਪਰੇਰੀ ਤੰਬੂ ਲਾ ਕੇ ਜਿਹੜੇ ਬੇਰੁਜ਼ਗਾਰ ਬੈਠੇ, ਕਿਉਂਕਿ ਸਰਕਾਰ ਦਮਗਜ਼ੇ ਮਾਰ ਰਹੀ ਹੈ ਕਿ ਅਸੀਂ ਤਾਂ ਜੀ ਸਿੱਖਿਆ ਕ੍ਰਾਂਤੀ ਲਿਆਤੀ, ਅਸੀਂ ਤਾਂ ਜੀ ਇੰਨੀ ਜਿਹੜੀ ਭਰਤੀਆਂ ਕਰ ਚੁੱਕੇ ਹਾਂ, ਸੱਠ ਹਜ਼ਾਰ ਭਰਤੀ ਕਰਤੀ ਆ, ਤੇਰਾਂ ਹਜ਼ਾਰ ਸੱਤ ਸੌ ਪੈਂਹਠ ਜਿਹੜੇ ਅਸੀਂ ਅਧਿਆਪਕ ਭਰਤੀ ਕਰ ਚੁੱਕੇ ਹਾਂ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਧਿਆਨ ਸਰਕਾਰ ਦੇ ਧਿਆਨ ਵਿੱਚ ਇਹ ਗੱਲ ਲਿਆਉਣਾ ਚਾਹੁੰਦਾ ਕਿ ਅਗਰ ਤੁਸੀਂ ਇੰਨੀ ਭਰਤੀ ਕਰ ਚੁੱਕੇ ਹੋ, ਪੂਰਾ ਪੰਜਾਬ ਖੁਸ਼ਹਾਲ ਕਰ ਚੁੱਕੇ ਹੋ, ਤਾਂ ਜਿਹੜੇ ਡੀਸੀ ਦਫ਼ਤਰ ਸੰਗਰੂਰ ਦੇ ਗੇਟ ਤੇ ਬੈਠੇ ਨੇ ਬੇਰੁਜ਼ਗਾਰ, ਉਹ ਕੌਣ ਨੇ? ਕੀ ਉਹਨਾਂ ਦਾ ਦਿਮਾਗ ਫਿਰ ਚੁੱਕਿਆ ਕਿ ਇੰਨੀ ਠੰਡ ਦੇ ਬਾਵਜੂਦ ਉਹ ਉੱਥੇ ਆਪਦਾ ਪਰਿਵਾਰ ਛੱਡ ਕੇ, ਸਾਡੀਆਂ ਭੈਣਾਂ ਵੀ ਉੱਥੇ ਰਹਿੰਦੀਆਂ ਨੇ, ਤਾਂ ਉਹ ਕਿਉਂ ਬੈਠੇ ਆ ਜੀ?